ਜੀ, ਕੋਈ ਨਹੀਂ, ਦੁਬਾਰਾ ਲਾ ਲੂਗਾ। ਢਿੱਲੋਂ ਸਾਹਿਬ, ਆਪਾਂ ਜਿਹੜੀ ਅਗਲੀ ਖਬਰ ਚੱਲਦੇ ਹਾਂ, ਜਿਹੜੀ ਰਮਨਜੀਤ ਆਇਆ ਰਿਮਾਂਡ ਦੇ ਉੱਪਰ, ਗੈਂਗਸਟਰ ਰਮਨਜੀਤ ਰੋਮੀ ਨੂੰ 14 ਦਿਨਾਂ ਲਈ ਜੇਲ੍ਹ ਭੇਜਿਆ ਜੀ।
ਇਹ ਅਸਲ ਦੇ ਵਿੱਚ ਇਹ ਹੈ ਨਾ ਜੀ ਵੀ ਇੱਕ ਕਿਉਂਕਿ ਰਮਨਜੀਤ ਰੋਮੀ ਹੈ ਜਿਹੜਾ, ਰਮਨਜੀਤ ਰੋਮੀ ਨੂੰ ਹਾਂਗਕਾਂਗ ਦੀ ਜਿਹੜੀ ਅਦਾਲਤ ਹੈ ਜਾਂ ਉੱਥੋਂ ਦਾ ਸਿਸਟਮ ਹੈ ਜਿਹੜਾ, ਉਸ ਸਿਸਟਮ ਤੋਂ ਸਾਡੀ ਪੁਲਿਸ ਲੈ ਕੇ ਆਈ ਹੈ। ਉਹਨੂੰ 2016 ਤੋਂ ਉਹਨਾਂ ਦਾ ਸਿਲਸਿਲਾ ਚੱਲਦਾ, ਤੁਹਾਡੇ ਯਾਦ ਹੋਣੀ ਹੈ ਨਾਭਾ ਜੇਲ੍ਹ ਬ੍ਰੇਕ ਹੋਈ ਸੀ।
ਹੂੰ ਹੂੰ
ਨਾਭਾ ਜੇਲ੍ਹ ਬ੍ਰੇਕ ਵੇਲੇ ਕਾਫੀ ਸਾਰੇ ਲੋਕ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਏ ਸੀ। ਉਹਨਾਂ ਦੇ ਵਿੱਚੋਂ ਕੁਝ ਫੜੇ ਗਏ, ਕੁਝ ਜਿਹੜੇ ਹੈਗੇ ਆ ਮੇਰਾ ਖਿਆਲ ਆ ਵੀ ਜੇਲ੍ਹਾਂ 'ਚ ਕੁਝ ਬਰੀ ਹੋ ਗਏ ਹੈ, ਇਹੋ ਜਿਹਾ ਕੁਝ ਮਾਮਲਾ ਚੱਲਦਾ ਹੈ।
ਹੂੰ
ਲੇਕਿਨ ਰੋਮੀ ਉਹਨਾਂ ਦੇ ਕਬਜ਼ੇ ਦੇ ਵਿੱਚ ਨਹੀਂ ਆਇਆ ਸੀ। ਇਲਜ਼ਾਮ ਇਹ ਹੈ ਕਿ ਜਿਹੜੀ ਲੌਜਿਸਟਿਕ ਸਪੋਰਟ ਹੈ ਉਹ ਰੋਮੀ ਨੇ ਮੁਹੱਈਆ ਕਰਵਾਈ ਸੀ।
ਹੂੰ ਹੂੰ
ਇਹ ਹਾਂਗਕਾਂਗ ਚਲਾ ਗਿਆ ਸੀ, ਉੱਥੇ ਦਾ ਪੀਆਰ ਹੈ, ਉੱਥੇ ਰਿਹਾ ਔਰ ਫਿਰ ਬੜੀ ਜਦੋਜਹਿਦ ਕਰਨੀ ਪਈ ਇਹਨੂੰ ਵਾਪਸ ਲਿਆਉਣ ਵਾਸਤੇ।
ਹੂੰ
ਇੱਥੋਂ ਪਹਿਲਾਂ ਇਹਨਾਂ ਦਾ ਐਲਓਸੀ ਜਾਰੀ ਕੀਤਾ ਗਿਆ, ਜਿਹਨੂੰ ਆਪਾਂ ਸਮਝ ਲਓ ਵੀ ਕਿਸਮ ਦਾ ਵਾਰਨਿੰਗ ਹੁੰਦੀ ਹੈ ਹਵਾਈ ਅੱਡਿਆਂ ਤੇ ਕਿ ਬੰਦਾ ਚਲਾ ਨਾ ਜਾਵੇ। ਫਿਰ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ, ਲੁੱਕ ਆਊਟ ਸਰਕੂਲਰ ਕਹਿੰਦੇ ਆ ਉਹਨੂੰ, ਫਿਰ ਉਹ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ।
ਜੀ ਜੀ ਹੂੰ ਹੂੰ
ਉਹ ਤੋਂ ਬਾਅਦ ਫਿਰ ਇਹਨਾਂ ਨੇ ਇੰਟਰਪੋਲ ਦੇ ਜ਼ਰੀਏ ਸਾਰਾ ਕੁਝ ਕਰ ਕਰਾ ਕੇ ਤੇ ਉਹਨੂੰ ਵਾਪਸ ਲਿਆਉਣ ਦਾ ਫੈਸਲਾ ਕਰ ਲਿਆ ਤੇ ਹੁਣ ਇਹਨੂੰ ਸਾਡੀ ਪੰਜਾਬ ਪੁਲਿਸ ਦੀ ਇੱਕ ਟੀਮ ਲੈ ਕੇ ਆਈ ਸੀ। ਕੱਲ ਸਵੇਰੇ ਅਰਲੀ ਇਨ ਦੀ ਮਾਰਨਿੰਗ 4, 3-4 ਵਜੇ ਉਹ ਬੰਦਾ ਇੱਥੇ ਪਹੁੰਚ ਗਿਆ ਸੀਗਾ ਨਾਭੇ, ਕਿਉਂਕਿ ਨਾਭਾ ਦੇ ਕੇਸ ਵਿੱਚ ਹੀ ਲੋੜੀਂਦਾ ਸੀ। ਪੁਲਿਸ ਪਾਰਟੀ ਜਿਹੜੀ ਲੈ ਕੇ ਆਈ ਹੈ ਇਹਨਾਂ ਨੂੰ ਹੁਣ ਉਸ ਤਰ੍ਹਾਂ ਤਾਂ ਹੁੰਦਾ ਨਹੀਂ ਜਿਵੇਂ ਆਪੇ ਫੜ ਲੈਂਦੇ ਆ। ਜਦੋਂ ਤੁਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਬੰਦਾ ਸੁਰੱਖਿਅਤ ਰਿਹਾ ਹੋਵੇ ਤੇ ਇੰਟਰਨੈਸ਼ਨਲ ਕਾਨੂੰਨ ਵੀ ਲਾਗੂ ਹੁੰਦਾ ਹੋਵੇ, ਉਹਨੂੰ ਲਿਆ ਕੇ ਫਿਰ ਕੱਲ ਸਵੇਰੇ ਅਰਲੀ ਇਨ ਦੀ ਮਾਰਨਿੰਗ ਜਿਹੜੇ ਆ ਮੈਜਿਸਟ੍ਰੇਟ ਸਾਹਿਬ ਉਹਨਾਂ ਦੇ ਘਰ ਪੇਸ਼ ਕੀਤਾ ਗਿਆ ਤੇ ਮੈਜਿਸਟ੍ਰੇਟ ਸਾਹਿਬ ਨੇ ਇਮੀਡੀਏਟ ਉਹਨੂੰ 2 ਹਫ਼ਤਿਆਂ ਦੇ ਲਈ ਜੇਲ੍ਹ 'ਚ ਭੇਜਤਾ ਤੇ ਉਹ ਨਾਭਾ ਜੇਲ੍ਹ ਦੇ ਵਿੱਚ ਚਲਾ ਗਿਆ।
ਹੂੰ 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 ਹੂੰ
ਹੁਣ ਅਗਲੀ ਗੱਲ ਇਹ ਨਹੀਂ ਕਿ ਉਹ ਚਲਾ ਗਿਆ ਤੇ ਉਹਦੀ ਪੁੱਛਗਿੱਛ ਨਹੀਂ ਹੋਣੀ, ਕਿਉਂਕਿ ਜਿਹੜੀ ਪੁਲਿਸ ਟੀਮ ਲੈ ਕੇ ਆਈ ਹੈ ਉਸ ਪੁਲਿਸ ਟੀਮ ਨੂੰ ਟਾਈਮ ਵੀ ਚਾਹੀਦਾ ਹੈ।
ਹੂੰ
ਉਹ 5-4 ਦਿਨ ਦੇਖਣਗੇ, 5-4 ਦਿਨਾਂ ਦੇ ਵਿੱਚ ਨਾਰਮਲ ਹੋ ਕੇ ਜੋ ਉਹਦੇ ਖਿਲਾਫ ਸਬੂਤ ਹੈ ਫਾਈਲਾਂ ਵਗੈਰਾ ਨੂੰ ਪੜ੍ਹਨਗੇ ਤੇ ਫਿਰ ਹੋ ਸਕਦਾ ਵੀ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਕਿਸੇ ਹੋਰ ਕੇਸ ਦੇ ਵਿੱਚ ਉਹਦਾ ਰਿਮਾਂਡ ਲੈ ਕੇ ਉਹ ਬਾਹਰ ਲੈ ਕੇ ਆਉਣ ਤੇ ਉਹ ਤੋਂ ਪੁੱਛਗਿੱਛ ਕਰਨਗੇ। ਉਹ ਜਿਹੜੀ ਪੁੱਛਗਿੱਛ ਹੋਣੀ ਹੈ ਉਸ ਪੁੱਛਗਿੱਛ ਦੇ ਵਿੱਚੋਂ ਕੀ ਇੰਕਸ਼ਾਫ ਕਰਦਾ ਹੈ ਇਹ ਉਹਦੇ ਤੇ ਨਿਰਭਰ ਹੈ। ਲੇਕਿਨ ਜਿਹੜੇ ਬੰਦੇ ਉਸ ਵੇਲੇ ਭੱਜੇ ਸੀ ਉਹਦੇ ਵਿੱਚੋਂ ਕਈ ਬੰਦੇ ਮੁਕਾਬਲੇ 'ਚ ਮਾਰੇ ਵੀ ਗਏ ਹੈ।
ਹੂੰ ਹੂੰ
ਜਿਵੇਂ ਵਿੱਕੀ ਗੌਂਡਰ ਹੈ ਉਹ ਮੁਕਾਬਲੇ 'ਚ ਮਾਰਿਆ ਗਿਆ, ਇੱਕ ਦੋ ਸਾਥੀ ਹੋਰ ਵੀ ਉਹਨਾਂ ਦੇ ਮੁਕਾਬਲੇ 'ਚ ਮਾਰੇ ਗਏ ਹੈ। ਔਰ ਇਹ ਫਿਰ ਜਦੋਂ ਪੁੱਛਗਿੱਛ ਹੋਊਗੀ ਉਸ ਪੁੱਛਗਿੱਛ ਤੋਂ ਜ਼ਿਆਦਾ ਪਤਾ ਲੱਗੂਗਾ ਕਿ ਕੀ ਹੁੰਦਾ ਹੈ। ਪਰ ਕੁੱਲ ਮਿਲਾ ਕੇ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਥਾਪੀਆਂ ਬੜੀਆਂ ਮਾਰ ਰਹੀ ਹੈ ਵੀ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ ਜੀ, ਅਸੀਂ ਇੱਕ ਜਿਹੜਾ ਹੈਗਾ ਨਾਮੀ ਗ੍ਰਾਮੀ ਗੈਂਗਸਟਰ ਨੂੰ ਦੂਜੀ ਸਟੇਟ ਚੋਂ ਲੈ ਆਂਦਾ ਹੈ।
ਹੂੰ ਹੂੰ
ਸਵਾਲ ਇਹ ਪੈਦਾ ਹੁੰਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ ਦੀ ਜਿਹੜੀ ਹੈ ਉਹ ਪ੍ਰਗਤੀ ਕਿੰਨੀ ਹੋਈ ਹੈ।
ਹੂੰ ਹੂੰ
ਉਹਦਾ ਜਿਹੜੀਆਂ ਜੇ ਆਪਾਂ ਤੰਦਾਂ ਖੋਲੀਏ ਤਾਂ ਤੰਦਾਂ ਉਹਦੀਆਂ ਹੀ ਤੁਰ ਜਾਂਦੀਆਂ, ਕਿਉਂਕਿ ਆਪਾਂ ਹਾਂਗਕਾਂਗ ਜਦੋਂ ਬੰਦਾ ਲੈ ਆਏ ਤੇ ਸਾਡੀਆਂ ਆਪਣੇ CIA staff ਦੇ ਵਿੱਚ, ਸਾਡੇ ਆਪਣੇ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚੋਂ ਲਾਰੈਂਸ ਬਿਸ਼ਨੋਈ ਹੋਰਾਂ ਦੀਆਂ ਇੰਟਰਵਿਊਜ਼ ਹੋ ਰਹੀਆਂ, ਉਹ ਅਸੀਂ ਰੋਕ ਨਹੀਂ ਸਕੇ।
ਜੀ।
ਸੋ ਇਹ ਆਪਣੇ ਆਪਣੇ ਆਪ ਨੂੰ ਮਤਲਬ ਜਿਹੜੀ ਹੈ ਸ਼ਾਬਾਸ਼ ਦੇਣ ਵਾਲੀ ਗੱਲ ਹੈ ਪੰਜਾਬ ਪੁਲਿਸ ਦੀ। ਤੁਹਾਡਾ ਘਰ ਕਿੰਨਾ ਕੁ ਸੁਰੱਖਿਅਤ ਹੈ?
ਜੀ।
ਜੇ CIA staff ਦਾ ਇੰਸਪੈਕਟਰ ਕੁਲਦੀਪ ਜੀ ਜ਼ਿਕਰ ਕਰ ਗਏ ਸੀ, ਉਹ 26 ਜਨਵਰੀ ਕਹਿ ਗਏ ਸੀ, 26 ਜਨਵਰੀ ਨਹੀਂ ਜੀ, 15 ਅਗਸਤ ਨੂੰ ਹੀ ਉਹਨੂੰ DSP ਨੂੰ ਸਨਮਾਨਿਤ ਕੀਤਾ ਸੀ ਗੁਰਸ਼ੇਰ ਸਿੰਘ ਸੰਧੂ ਨੂੰ, ਜਿਹੜਾ CIA ਦਾ ਇੰਚਾਰਜ ਸੀ, ਜਿਹਦੀ ਮੌਜੂਦਗੀ ਦੇ ਵਿੱਚ ਹੀ ਉਹ ਇੰਟਰਵਿਊ ਹੋਈ ਸੀ।
ਜੀ।
ਇਹ ਗੱਲ ਕਹੀ ਗਈ ਹੈ ਲਾਰੈਂਸ ਬਿਸ਼ਨੋਈ ਦੀ, ਔਰ ਉਹ ਇੰਟਰਵਿਊ 6-7 ਮਹੀਨੇ ਪੁਰਾਣੀ ਸੀ ਤੇ ਉਹਨੂੰ ਪਹਿਲਾਂ ਰੋਕ ਕੇ ਰੱਖਿਆ ਗਿਆ, ਫਿਰ ਉਹ ਇੰਟਰਵਿਊ ਜਾਰੀ ਹੋਈ।
ਹੂੰ ਜੀ,
ਹੁਣ ਜਿਹੜੀ ਲੇਟੈਸਟ ਇੰਟਰਵਿਊ ਹੋਈ ਸੀ ਉਹਦੀ, ਉਹ ਤੋਂ ਬਾਅਦ ਅਗਲੀ ਉਹ ਹੋਈ ਸੀਗੀ ਰਾਜਸਥਾਨ ਦੀ ਜੇਲ੍ਹ ਦੇ ਵਿੱਚ, ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਵੀ ਨੋਟਿਸ ਦੇ ਦਿੱਤਾ ਕਿ ਤੁਸੀਂ ਆਓ।
ਜੀ।
ਆਪਣਾ ਘਰ ਤੁਹਾਡਾ ਕਿੰਨਾ ਕੁ ਮਜ਼ਬੂਤ ਹੈ, ਇਹ ਗੱਲ ਜਿਹੜੀ ਹੈਗੀ ਇਹ ਪ੍ਰਮੁੱਖ ਹੈ। ਇਹ ਨਹੀਂ ਕਿ ਦੂਜੀ ਕੰਟਰੀ ਦੇ ਵਿੱਚੋਂ ਤੁਸੀਂ ਕਿਸੇ ਬੰਦੇ ਨੂੰ ਲੈ ਆਏ ਹੋ ਤੇ ਤੁਸੀਂ ਆਪਣੀ ਪਿੱਠ ਆਪ ਹੀ ਥਪਥਪਾਈ ਜਾਓ ਕਿ ਸਾਡੀ ਪ੍ਰਾਪਤੀ ਬਹੁਤ ਵੱਡੀ ਹੈ। ਤੁਹਾਡਾ ਘਰ ਕਿੰਨਾ ਕੁ ਸੁਰੱਖਿਅਤ ਹੈ? ਜੇ CIA staff ਦੇ ਵਿੱਚ ਬੈਠ ਕੇ ਇੱਕ ਨਾਮਵਰ ਗੈਂਗਸਟਰ ਇਹ ਕਹਿ ਰਿਹਾ ਕਿ ਹਾਂ ਮੈਂ ਮਾਰਿਆ ਸਿੱਧੂ ਮੂਸੇਵਾਲੇ ਨੂੰ, ਅਸੀਂ ਮਰਵਾਇਆ, ਸਾਡੀ ਇਹ ਕਾਰਵਾਈ ਹੈ, ਤੇ ਉਹਦੇ ਤੇ ਅਗਲੀ ਉਹ ਕਹਿੰਦੇ ਕਿ ਅਗਲਾ ਟਾਰਗੇਟ ਸਾਡਾ ਸਲਮਾਨ ਖਾਨ ਹੈ, ਔਰ ਉਹੀ ਦੀ ਇੰਟਰਵਿਊ ਹੋ ਜੇ, ਉਹ ਇੰਟਰਵਿਊ ਅਸੀਂ ਰੋਕ ਨਹੀਂ ਸਕੇ ਔਰ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੁੰਦੀ ਹੈ, ਇਹ ਤਾਂ ਬਹੁਤ ਚਿੰਤਾਜਨਕ ਵਿਸ਼ਾ ਹੈ।
ਹੂੰ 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 ਹੂੰ।
ਘਰ ਤੁਹਾਡਾ ਕਿੰਨਾ ਕੁ ਸੁਰੱਖਿਅਤ ਹੈ, ਨਿਰਭਰ ਇਸ ਗੱਲ ਦੇ ਉੱਤੇ ਹੈ ਤੁਹਾਡੀ ਜਿਹੜੀ ਹੈਗੀ ਹੈ ਸਫਲਤਾ। ਜੀ।
ਹਾਂ, ਚੱਲਦੇ ਜੀ ਆਪ। ਹਾਂਜੀ ਲਾਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਢਿੱਲੋਂ ਸਾਹਿਬ, ਤੁਸੀਂ ਰਾਮ ਰਹੀਮ ਦੀ ਗੱਲ ਕੀਤੀ ਹੈ ਜੀ। ਤੁਸੀਂ 2017 ਚ ਇੱਕ ਵੀਡੀਓ ਕਲਿੱਪ ਦੇਖਿਆ ਹੋਣਾ ਜੀ ਖੰਡਾ ਸਿੰਘ ਤੇ ਬੇਅੰਤ ਸਿੰਘ ਦਾ, ਜਿਹੜਾ ਡੇਰੇ ਦੀ ਸਿਕਿਉਰਿਟੀ ਨੰਬਰ 1 ਸੀਗਾ। ਉਹ 34-35 ਮਿੰਟਾਂ ਦਾ ਉਹਨੇ ਉਸ ਤੋਂ ਪਹਿਲਾਂ ਕੱਢਿਆ ਸੀ। ਕੀ ਹੋਇਆ, ਉਹ ਕਿਤੇ ਨੰਬਰ ਜਾਂ ਉਹਦਾ ਮੈਨੂੰ ਮਿਲ ਗਿਆ ਬੇਅੰਤ ਸਿੰਘ ਦਾ। ਮੈਂ ਉਹਨੂੰ ਪੁੱਛਿਆ ਯਾਰ, ਮੈਂ ਕਿਹਾ ਸੱਚਾਈ ਕੀ ਹੈ ਅਸਲ ਵਿੱਚ, ਮੈਂ ਕਿਹਾ ਜਿਹੜੀ ਹਨੀਪ੍ਰੀਤ ਦੇ ਘਰ ਗੱਲ ਕਰ ਰਿਹਾ ਹੈਗਾ।
ਹੂੰ
ਤੇ ਉਹ ਮੈਨੂੰ ਕਹਿੰਦਾ ਸਾਰੀ ਤਾਂ ਕਹਿੰਦਾ ਇੰਟਰਵਿਊ ਵੇਖੀ ਆ ਉਹਦੀ? ਮੈਂ ਕਿਹਾ ਸਾਰੀ ਵੇਖੀ ਆ। ਕਹਿੰਦਾ ਉਹਦੇ ਵਿੱਚ ਇੱਕ ਵੀ ਗੱਲ ਦਾ ਝੂਠ ਨਹੀਂ ਹੈਗਾ, ਕਹਿੰਦਾ ਜਿਵੇਂ ਉਹ ਗੱਲ ਕਹਿੰਦਾ ਮੈਂ ਅੱਖੀਂ ਦੇਖਿਆ ਸਾਰਾ ਕੁਝ।
ਹੂੰ ਹੂੰ
ਉਹ ਆ ਗਈ। ਦੂਸਰੀ ਗੱਲ ਲੈ ਕੇ ਢਿੱਲੋਂ ਸਾਹਿਬ, ਜਿਹੜੀ ਕੰਗਣਾ ਰਣੌਤ ਆ ਫਿਲਮਾਂ ਦੇ ਵਿੱਚੋਂ, ਇਹ ਉਸ ਤੋਂ ਬਾਅਦ ਕਿਸਾਨ ਅੰਦੋਲਨ ਵੇਲੇ ਥੋੜਾ ਜਿਹਾ ਹਰਾਮੀਬਾਜ਼ਕ ਉਹ ਬੀਬੀ ਬੇਬੇ ਬਾਰੇ ਕਹਿਤਾ ਸੀਗਾ ਵੀ ਉਹ ਸੁਰਖੀਆਂ ਚ ਆਈ।
ਹੂੰ।
ਹੁਣ ਉਹਨੇ ਫਿਲਮ ਜਿਹੜੀ ਐਮਰਜੈਂਸੀ ਕੱਢੀ ਹੈ ਢਿੱਲੋਂ ਸਾਹਿਬ, ਜਿਵੇਂ ਉਹ ਐਮਰਜੈਂਸੀ ਫਿਲਮ ਦੇ ਵਿੱਚ ਹਿੰਦੂਆਂ ਨੂੰ ਮਾਰਦਾ ਦਿਖਾਇਆ ਗਿਆ, ਉਹ ਪੰਜਾਬ ਨੂੰ ਇੱਕ ਅੱਗ ਲਾਊ ਵਾਲੇ ਪਾਸੇ ਨਹੀਂ ਲੈ ਕੇ ਜਾਊ? ਪੰਜਾਬ ਦੇ ਹਾਲਾਤ ਪਹਿਲਾਂ ਬਹੁਤ ਮਾੜੇ ਨੇ, ਉਹਦੇ ਉੱਤੇ ਮਤਲਬ ਕੰਟਰੋਲ ਕਰਨ ਖਾਤਰ ਕੋਈ ਚਾਰਾਜੋਈ ਕਿਉਂ ਨਹੀਂ ਕਰ ਰਿਹਾ ਇਹਦੇ ਬਾਰੇ?